ਤਾਂ ਮੀਟਰ ਲੱਗ ਰਹੇ ਨੇ। ਹਾਲਾਂਕਿ ਪੰਜਾਬ ਦੇ ਵਿੱਚ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਕਿਸਾਨ ਇਹਦਾ ਵਿਰੋਧ ਕਰਦੇ ਨੇ, ਪਰ ਦੂਜੇ ਸੂਬਿਆਂ ਦੇ ਵਿੱਚ ਮਾਰੋ ਮਾਰ ਚੱਲ ਰਹੀ ਹੈ ਇਹਨਾਂ ਮੀਟਰਾਂ ਦੀ।
22 ਕਰੋੜ 22 ਲੱਖ 64,571 ਮੀਟਰ ਜਾਰੀ ਕਰਤੇ ਆ ਜੀ।
ਹੂੰ
22 ਕਰੋੜ 22 ਲੱਖ 64,571, ਜਿਨ੍ਹਾਂ ਵਿੱਚੋਂ ਕਿ 86,36,291 ਇੰਸਟਾਲ ਹੋ ਚੁੱਕਿਆ ਜੀ।
ਹੂੰ ਹੂੰ
ਸਭ ਤੋਂ ਵੱਧ ਮੀਟਰ ਬਿਹਾਰ 'ਚ ਲੱਗੇ ਨੇ, ਦੂਜੇ ਨੰਬਰ ਯੂਪੀ ਰਿਹਾ ਜੀ, ਤੀਜੇ ਨੰਬਰ ਤੇ ਅਸਾਮ, ਚੌਥੇ ਨੰਬਰ ਤੇ ਰਾਜਸਥਾਨ ਤੇ ਨੰਬਰ ਉਹ ਆਪਣਾ ਮੱਧ ਪ੍ਰਦੇਸ਼ ਵੀ ਰਿਹਾ। ਪੰਜਾਬ 'ਚ ਨਹੀਂ ਕੋਈ ਮੀਟਰ ਲੱਗਿਆ ਜੀ।
ਹੂੰ
ਜਿਹੜਾ ਕੇਂਦਰ ਸਰਕਾਰ ਪੰਜਾਬ ਨੂੰ ਲਗਾਤਾਰ ਕਹਿ ਰਹੀ ਹੈ ਵੀ ਬਿਜਲੀ ਦੇ ਜਿਹੜੇ ਤੁਹਾਨੂੰ ਅਸੀਂ ਦੇ ਰਹੇ ਹਾਂ ਨਾ ਜੀ, ਅਸੀਂ ਲਾਭ ਦੇ ਰਹੇ ਹਾਂ, ਉਹ ਤੁਹਾਨੂੰ ਨਹੀਂ ਦੇਵਾਂਗੇ ਅਸੀਂ ਜਦ ਤੱਕ ਤੁਸੀਂ ਜਿਹੜੇ ਫ੍ਰੀ ਦੇ ਰਹੇ ਹੋ ਬਿਜਲੀ ਉਹ ਬੰਦ ਨਹੀਂ ਕਰਦੇ।
ਹੂੰ ਹੂੰ ਹੂੰ
ਨਿਸ਼ਾਨਾ ਉਹਨਾਂ ਦਾ ਕਿਸਾਨ ਹੈਗਾ ਅਸਲ 'ਚ।
Smart Meter, ਹਾਲਾਂਕਿ ਵਿਰੋਧ ਬਹੁਤ ਹੋ ਰਿਹਾ ਇਹਨਾਂ ਦਾ, ਚਿੱਪ ਵਾਲੇ ਮੀਟਰਾਂ ਦਾ, ਪ੍ਰੀਪੇਡ ਮੀਟਰਾਂ ਦਾ, ਪਰ ਲੱਗ ਰਹੇ ਨੇ। ਜਿਹੜੇ ਅੰਕੜੇ ਸਾਹਮਣੇ ਆਏ ਨੇ ਉਹ ਸਭ ਦੀਆਂ ਅੱਖਾਂ ਖੋਲ ਦੇਣਗੇ। ਜਿੰਨਾ ਮਰਜ਼ੀ ਤੁਸੀਂ ਵਿਰੋਧ ਕਰੀ ਜਾਓ, ਜਦੋਂ ਸਰਕਾਰ ਆਪਣੀ ਪਾਲਿਸੀ ਲੈ ਕੇ ਆਉਂਦੀ ਹੈ, ਨੀਤੀ ਲੈ ਕੇ ਆਉਂਦੀ ਹੈ, ਤਾਂ ਉਹ ਫਿਰ ਲਾਗੂ ਵੀ ਕਰਦੀ ਹੈ। ਤੇ ਜਿਹੜੇ ਲੋਕ ਵਿਰੋਧ ਵਾਲੇ ਹੁੰਦੇ ਨੇ, ਦੂਜਾ ਪੱਖ ਉਹ ਵੀ ਹੁੰਦਾ ਜਿਹੜੇ ਸਰਕਾਰ ਦੇ ਪੱਖ ਚ ਹੁੰਦੇ ਨੇ ਵੀ ਬਹੁਤ ਵਧੀਆ ਫੈਸਲਾ ਹੈ। ਤਾਂ ਮੀਟਰ ਲੱਗ ਰਹੇ ਨੇ। ਹਾਲਾਂਕਿ ਪੰਜਾਬ ਦੇ ਵਿੱਚ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਕਿਸਾਨ ਇਹਦਾ ਵਿਰੋਧ ਕਰਦੇ ਨੇ, ਪਰ ਦੂਜੇ ਸੂਬਿਆਂ ਦੇ ਵਿੱਚ ਮਾਰੋ ਮਾਰ ਚੱਲ ਰਹੀ ਹੈ ਇਹਨਾਂ ਮੀਟਰਾਂ ਦੀ।
22 ਕਰੋੜ 22 ਲੱਖ 64,571 ਮੀਟਰ ਜਾਰੀ ਕਰਤੇ ਆ ਜੀ।
ਹੂੰ
22 ਕਰੋੜ 22 ਲੱਖ 64,571, ਜਿਨ੍ਹਾਂ ਵਿੱਚੋਂ ਕਿ 86,36,291 ਇੰਸਟਾਲ ਹੋ ਚੁੱਕਿਆ ਮੀਟਰ।
ਹੂੰ ਹੂੰ
ਸਭ ਤੋਂ ਵੱਧ ਮੀਟਰ ਬਿਹਾਰ 'ਚ ਲੱਗੇ ਨੇ, ਦੂਜੇ ਨੰਬਰ ਯੂਪੀ ਰਿਹਾ ਜੀ, ਤੀਜੇ ਨੰਬਰ ਤੇ ਅਸਾਮ, ਚੌਥੇ ਨੰਬਰ ਤੇ ਰਾਜਸਥਾਨ ਤੇ ਮੈਂਬਰ ਉਹ ਆਪਣਾ ਮੱਧ ਪ੍ਰਦੇਸ਼ ਵੀ ਰਿਹਾ। ਪੰਜਾਬ 'ਚ ਨਹੀਂ ਕੋਈ ਮੀਟਰ ਲੱਗਿਆ ਜੀ।
ਹੂੰ
ਲਗਾਤਾਰ ਚੱਲ ਰਹੇ ਨੇ ਜੀ। ਉਹ ਮੀਟਰ ਜਿਹੜਾ ਲੱਗਿਆ ਨਾ ਮੀਟਰ, ਐਡੇ ਕੁ ਵੱਡੇ ਮੀਟਰ ਨੇ ਜੀ ਉਹ, ਤੇ ਤੁਹਾਡੇ ਮੋਬਾਈਲ ਦੇ ਨਾਲ ਉਹਨਾਂ ਦਾ ਸਿਸਟਮ ਜੁੜ ਜਾਂਦਾ।
ਹੂੰ ਹੂੰ
ਜਦੋਂ ਤੁਹਾਡੇ ਮੀਟਰ Smart Meter ਲੱਗ ਗਿਆ ਤੁਹਾਡੇ ਘਰ ਦੇ ਵਿੱਚ, ਤੁਹਾਡੇ ਮੋਬਾਈਲ ਨਾਲ ਉਹ ਜੁੜ ਗਿਆ ਤੇ ਤੁਹਾਨੂੰ ਹਰ 15 ਮਿੰਟਾਂ ਬਾਅਦ ਰੀਡਿੰਗ ਆ ਰਹੀ ਉਹਦੀ ਵੀ ਇਹ 15 ਮਿੰਟਾਂ ਬਾਅਦ ਤੁਹਾਨੂੰ ਲੱਗਦਾ ਪਤਾ ਵੀ ਇੰਨੇ ਯੂਨਿਟਾਂ ਹੋ ਗਈਆਂ ਤੁਹਾਡੀਆਂ ਭਾਈ, ਇੰਨੇ ਪੈਸੇ ਬਕਾਇਆ ਰਹਿ ਗਏ।
ਹੂੰ ਹੂੰ
ਤੇ ਫਿਰ ਤੁਸੀਂ ਆਪਣਾ ਜੇ ਤੁਸੀਂ ਫਰਜ਼ ਕਰ ਲਓ ਰਾਤ ਨੂੰ ਹੈਗਾ, ਤੁਹਾਡੇ ਰਾਤ ਨੂੰ ਮੀਟਰ ਦੇ ਵਿੱਚ ਤੁਹਾਡੇ ਪੈਸੇ ਮੁੱਕ ਗਏ, ਤਾਂ ਤੁਹਾਨੂੰ ਰਾਤ ਨੂੰ ਹੀ ਉਹਨੂੰ ਕਰਾਉਣਾ ਪਊ, ਤੁਹਾਨੂੰ ਰੀਚਾਰਜ ਕਰਾਉਣਾ ਪਊ ਜੀ, ਮੋਬਾਈਲ ਕਰਾਉਂਦੇ ਆਪਾਂ।
ਹੂੰ ਰੀਚਾਰਜ ਕਰਨਾ ਪਊ। ਹੂੰ
ਇਹ ਸਿਸਟਮ ਆ ਜੀ। ਐਦਾਂ ਕਰਕੇ ਪੰਜਾਬ ਦੇ ਲੋਕ ਤਾਂ ਵਿਰੋਧਤਾ ਕਰ ਰਹੇ ਆ ਜੀ।
ਬਿਲਕੁਲ ਜੀ। ਤੇ ਪਰ ਪੰਜਾਬ ਦੇ ਵਿੱਚ ਬਿਜਲੀ ਮੁਫਤ ਆ, ਜੇਕਰ ਇਹ ਮੀਟਰ ਲੱਗਦੇ ਨੇ ਤਾਂ ਉਹ ਮੁਫਤ ਜਿਹੜੀ ਬਿਜਲੀ ਆ ਉਹ ਵੀ ਖਤਮ ਹੋ ਜਾਏਗੀ। ਤੇ ਇਹਦਾ ਅਸਰ ਮੈਨੂੰ ਲੱਗਦਾ ਫਿਰ ਗਿੱਧਾ ਸਾਹਿਬ, ਜੇ ਮੀਟਰ ਲੱਗੇ ਤਾਂ ਫਿਰ ਮੋਟਰਾਂ ਵਾਲੇ ਮੀਟਰ ਵੀ ਬਦਲਣਗੇ।
ਮੋਟਰ ਵਾਲੇ ਮੀਟਰ ਵੀ ਤਾਂ ਬਦਲ, ਅਸਲ 'ਚ ਉਹ ਉਹਨਾਂ ਦਾ ਨਿਸ਼ਾਨਾ ਕੀ ਆ?
ਹੂੰ
ਜਿਹੜਾ ਕੇਂਦਰ ਸਰਕਾਰ ਪੰਜਾਬ ਨੂੰ ਲਗਾਤਾਰ ਕਹਿ ਰਹੀ ਹੈ ਵੀ ਬਿਜਲੀ ਦੇ ਜਿਹੜੇ ਤੁਹਾਨੂੰ ਅਸੀਂ ਦੇ ਰਹੇ ਹਾਂ ਨਾ ਜੀ, ਅਸੀਂ ਲਾਭ ਦੇ ਰਹੇ ਹਾਂ, ਉਹ ਤੁਹਾਨੂੰ ਨਹੀਂ ਦੇਵਾਂਗੇ ਅਸੀਂ ਜਦ ਤੱਕ ਤੁਸੀਂ ਜਿਹੜੇ ਫ੍ਰੀ ਦੇ ਰਹੇ ਹੋ ਬਿਜਲੀ ਉਹ ਬੰਦ ਨਹੀਂ ਕਰਦੇ।
ਹੂੰ ਹੂੰ ਹੂੰ
ਨਿਸ਼ਾਨਾ ਉਹਨਾਂ ਦਾ ਕਿਸਾਨ ਹੈਗਾ ਅਸਲ 'ਚ।
ਹੂੰ
ਜਿਹੜੇ ਕਿਸਾਨ, ਜਿਹੜੇ ਪੰਜਾਬ ਦੇ ਕਿਸਾਨ ਨਾ ਜੀ RSS ਦੇ ਮੈਂਬਰ ਬਣ ਰਹੇ ਨੇ, ਬਣ ਰਹੇ ਨੇ ਕਿਸਾਨ ਪੰਜਾਬ ਦੇ RSS ਦੇ ਮੈਂਬਰ, ਤੇ ਉੱਦਾਂ ਨਹੀਂ ਕਿ ਆਪਣਾ ਉਹ ਨਹੀਂ ਬਣ ਰਹੇ। ਪੰਜਾਬ ਦੇ ਜਿਹੜਾ ਨਾ ਪੰਜਾਬ ਦਾ ਜਿਹੜਾ ਕਿ ਕਿਸਾਨ ਹੈਗਾ, ਬਹੁਤ ਗਿਣਤੀ ਜੱਟ ਆ ਜੀ ਉਹ, ਮਤਲਬ ਕਿਸਾਨ ਹੋਰ ਵੀ ਹੈਗੇ ਨੇ ਧਰਮਿੰਦਰ ਜੀ, ਕੋਈ ਨਹੀਂ ਵੀ ਜੱਟ ਕਿਸਾਨ ਨੇ, ਕਿਸਾਨ ਹੋ ਗੈਰ ਜੱਟ ਵੀ ਹੈਗੇ ਨੇ, ਪਰ ਬਹੁਤ ਗਿਣਤੀ ਜਿਹੜਾ ਕਿਸਾਨ ਭਰਾ ਹੈਗਾ ਜੋ ਜਿਹਨਾਂ ਵਿੱਚੋਂ ਜੱਟ ਜ਼ਿਆਦਾ ਆਉਂਦੇ ਆ, ਉਹ RSS ਦੇ। ਤੇ ਤੁਸੀਂ ਹੈਰਾਨ ਹੋ ਜਾਓਗੇ ਵੀ BJP ਦੇ ਮੈਂਬਰ ਬਣ ਰਹੇ ਨੇ ਜੀ ਉਹ। ਤੇ ਉਹ ਇਹ ਨਹੀਂ ਸੋਚ ਰਹੇ ਕਿ ਸਾਡੇ ਤੇ ਉੱਪਰ ਕਿੱਦਾਂ ਹਮਲਾ ਹੋ ਰਿਹਾ। ਤੁਹਾਡੇ ਇਹ ਜਿਹੜਾ ਤਿੰਨ ਖੇਤੀ ਕਾਨੂੰਨ ਬਣਾਏ ਸੀ ਨਾ ਜੀ, ਇਹਨਾਂ ਖੇਤੀ ਕਾਨੂੰਨਾਂ ਨੂੰ ਖਤਮ ਕਰਨ ਬਾਰੇ ਲੜਾਈ ਲੜੀ ਆਪਾਂ ਨੇ, ਸਭ ਨੇ ਲੜਾਈ ਲੜੀ ਆ, ਭਾਵੇਂ ਉਹ ਜੱਟ ਸੀ, ਭਾਵੇਂ ਉਹ ਗੈਰ ਜੱਟ ਸੀਗਾ, ਭਾਵੇਂ ਕਿਸਾਨ ਸੀਗਾ, ਭਾਵੇਂ ਕਿਸਾਨ ਨਹੀਂ ਸੀਗਾ। ਤਾਂ ਲੋਕਾਂ ਦੀ ਲੜਾਈ ਉਹ ਤਾਂ ਕਰਕੇ ਲੜੀ ਵੀ ਯਾਰ ਸਾਡੇ ਨੋ ਫਾਰਮਰ ਨੋ ਫੂਡ ਕਿ ਨਹੀਂ, ਇਹ ਸਲੋਗਨ ਦਿਆ ਸੀਗਾ ਵੀ ਅਸੀਂ ਰੋਟੀ ਕਿੱਥੋਂ ਖਾਵਾਂਗੇ ਜੇ ਕਿਸਾਨ ਨਾ ਰਿਹਾ। ਤੇ ਗੱਲ ਹੀ ਵਧੀਆ, ਪਰ ਕਿਸਾਨਾਂ ਨੇ ਗਦਾਰੀ ਕੀਤੀ ਆ ਉਸ ਵੇਲੇ, ਕਿਸਾਨਾਂ ਨੇ ਗਦਾਰੀ ਕੀਤੀ ਉਸ ਵੇਲੇ। ਤਾਂ ਕਹਿਣ ਦਾ ਭਾਵ ਹੈਗਾ ਇਹ, ਤੇ ਹੁਣ ਇਹ ਉਹਨਾਂ ਦਾ ਨਿਸ਼ਾਨਾ ਹੈਗਾ ਕਿ ਤੁਹਾਡੀ ਜਿਹੜੀ ਮੁਫਤ ਬਿਜਲੀ ਆ ਉਹ ਅਸੀਂ ਲਗਾਉਣੇ, ਉਹਦੇ ਮੀਟਰ ਦੇ ਬਿੱਲ ਲਾਉਣੇ ਲਾਉਣੇ ਆ, ਕਹਿੰਦਾ ਅਸੀਂ ਅੱਜ ਲਾਈਏ ਕੱਲ੍ਹ ਲਾਈਏ। ਤੁਹਾਨੂੰ ਕਿਸਾਨ ਜ਼ਿਮੀਂਦਾਰਾਂ ਤੋਂ ਤਾਂ ਉਹ ਇਨਕਮ ਟੈਕਸ ਲੈਣ ਚ ਵੱਧ ਰਹੇ ਨੇ। ਜਿਹੜਾ ਜ਼ਿਮੀਂਦਾਰ ਆ, ਵੱਡਾ ਜ਼ਿਮੀਂਦਾਰ ਆ, ਉਸ ਤੋਂ ਇਨਕਮ ਟੈਕਸ ਲੈਣ ਦੀ ਗੱਲ ਵੀ ਚੱਲ ਰਹੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।